ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ। ਅੱਜ ਦੀ ਵੀਡੀਓ ਬਹੁਤ ਹੀ ਗੰਭੀਰ ਹੈ, ਕਿਉਂਕਿ ਇਹ ਸਿਰਫ ਇੱਕ ਰਿਸ਼ਤੇ ਦੀ ਕਹਾਣੀ ਨਹੀਂ, ਬਲਕਿ ਉਹ ਸੱਚ ਹੈ ਜੋ ਸੋਸ਼ਲ ਮੀਡੀਆ ਦੇ ਦੋਹਰੇ ਚਿਹਰੇ ਨੂੰ ਬੇਨਕਾਬ ਕਰਦਾ ਹੈ। ਦੋਸਤੋ, kimmi ਅਤੇ pawan ਇੱਕ ਐਸੀ ਜੋੜੀ ਜਿਸ ਨੂੰ ਸਾਲਾਂ ਤੱਕ ਦਰਸ਼ਕਾਂ ਵੱਲੋਂ ਬਹੁਤ ਪਿਆਰ ਮਿਲਿਆ। 8 ਸਾਲਾਂ ਦਾ ਰਿਸ਼ਤਾ, ਹੱਸਦੀਆਂ ਤਸਵੀਰਾਂ, ਬਲੌਗ, ਰੀਲਾਂ ਅਤੇ ਫਿਰ ਅਚਾਨਕ ਇੱਕ ਦਿਨ ਸਭ ਕੁਝ ਖਤਮ ਹੋਣਾ। ਪਰ ਅਸਲ ਸਵਾਲ ਇਹ ਹੈ ਕਿ ਇਹ ਸਿਰਫ ਰਿਸ਼ਤਾ ਟੁੱਟਣ ਦੀ ਗੱਲ ਸੀ ਜਾਂ ਇਸ ਤੋਂ ਪਿੱਛੇ ਕੁਝ ਹੋਰ ਵੀ ਸੀ? ਦੋਸਤੋ, ਇਸ ਮਾਮਲੇ ਨੇ ਉਸ ਸਮੇਂ ਗੰਭੀਰ ਮੋੜ ਲਿਆ ਜਦੋਂ kimmi ਵੱਲੋਂ ਆਪਣੀ ਸਹੇਲੀ ਸਨੇਹਾ ਉੱਤੇ ਗੰਭੀਰ ਦੋਸ਼ ਲਗਾਏ ਗਏ। ਦੱਸਿਆ ਗਿਆ ਕਿ kimmi ਨੂੰ ਸ਼ਰਾਬ ਪਿਲਾ ਕੇ ਇੱਕ ਹੋਟਲ ਦੇ ਕਮਰੇ ਵਿੱਚ ਗਲਤ ਹਾਲਾਤਾਂ ਵਿੱਚ ਛੱਡਿਆ ਗਿਆ। ਇਹ ਦੋਸ਼ ਸੁਣ ਕੇ ਸੋਸ਼ਲ ਮੀਡੀਆ ਤੇ ਹੜਕੰਪ ਮਚ ਗਿਆ। ਲੋਕਾਂ ਨੇ ਬਿਨਾਂ ਪੂਰੀ ਗੱਲ ਜਾਣੇ ਇੱਕ ਪਾਸੇ ਨੂੰ ਦੋਸ਼ੀ ਬਣਾਉਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਸੋਸ਼ਲ ਮੀਡੀਆ ਉੱਤੇ ਇੱਕ ਵਾਇਰਲ ਚੈਟ ਸਾਹਮਣੇ ਆਉਂਦੀ ਹੈ। ਇਹ ਚੈਟ ਉਹੀ ਮੋੜ ਹੈ ਜਿਸ ਨੇ ਪੂਰੀ ਕਹਾਣੀ ਨੂੰ ਉਲਟ ਕੇ ਰੱਖ ਦਿੱਤਾ। ਇਸ ਗੱਲਬਾਤ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ kimmi ਖੁਦ ਸਨੇਹਾ ਤੋਂ ਪੁੱਛ ਰਹੀ ਹੈ ਕਿ ਉਹ ਕਿਹੜੇ ਹੋਟਲ ਵਿੱਚ ਰੁਕਣ ਵਾਲੀ ਹੈ। ਜਦੋਂ ਸਨੇਹਾ ਕਾਰਨ ਪੁੱਛਦੀ ਹੈ ਤਾਂ kimmi ਹੱਸ ਕੇ ਕਹਿੰਦੀ ਹੈ, "ਬਸ ਇੱਕ ਕੰਮ ਹੈ।" ਦੋਸਤੋ, ਇੱਥੇ ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਹੈ, ਜੇ ਹੋਟਲ ਜਾਣ ਦਾ ਫੈਸਲਾ ਆਪਣੀ ਮਰਜ਼ੀ ਨਾਲ ਸੀ ਤਾਂ ਫਿਰ ਬਾਅਦ ਵਿੱਚ ਦੋਸ਼ ਕਿਉਂ? ਇਸ ਵਾਇਰਲ ਚੈਟ ਨੂੰ ਦੇਖ ਕੇ ਕਈ ਲੋਕਾਂ ਦਾ ਕਹਿਣਾ ਹੈ ਕਿ ਹੋਟਲ ਜਾਣ ਦਾ ਫੈਸਲਾ ਕਿਸੇ ਦਬਾਅ ਹੇਠ ਨਹੀਂ ਸੀ, ਸਗੋਂ ਆਪਣੀ ਰਜ਼ਾਮੰਦੀ ਨਾਲ ਕੀਤਾ ਗਿਆ ਸੀ। ਚੈਟ ਵਿੱਚ ਗੱਲ ਕਰਨ ਦਾ ਅੰਦਾਜ਼, ਹਸਮੁਖ ਲਹਿਜਾ, ਕਿਸੇ ਡਰ ਜਾਂ ਮਜਬੂਰੀ ਦੀ ਝਲਕ ਨਹੀਂ ਦਿਖਾਈ ਦਿੰਦੀ। ਇਸ ਕਰਕੇ ਹੁਣ ਲੋਕ ਇਹ ਸਵਾਲ ਪੁੱਛ ਰਹੇ ਨੇ ਕਿ ਸੱਚ ਪੂਰਾ ਨਹੀਂ ਦੱਸਿਆ ਗਿਆ। ਦੋਸਤੋ, Freshi Canadian ਕਾਫੀ ਸਮੇਂ ਤੋਂ ਇਸ਼ਾਰੇ ਕਰ ਰਿਹਾ ਸੀ ਕਿ ਇੱਕ ਮਸ਼ਹੂਰ ਪੰਜਾਬੀ ਕਪਲ ਦੀ ਸੱਚਾਈ ਜਲਦ ਸਾਹਮਣੇ ਆਵੇਗੀ। ਜਦੋਂ ਉਸਨੇ kimmi ਨਾਲ ਜੁੜੀਆਂ ਵੀਡੀਓਜ਼ ਸਾਂਝੀਆਂ ਕੀਤੀਆਂ ਤਾਂ ਦਰਸ਼ਕ ਹੈਰਾਨ ਰਹਿ ਗਏ। ਦੱਸਿਆ ਗਿਆ ਕਿ ਪਤੀ ਦੀ ਗੈਰ ਹਾਜ਼ਰੀ ਵਿੱਚ kimmi ਹੋਰ ਮੁੰਡਿਆਂ ਨਾਲ ਸੰਪਰਕ ਵਿੱਚ ਸੀ। ਇਹ ਦਾਅਵੇ ਹੋਰ ਵੀ ਗੰਭੀਰ ਬਣ ਗਏ ਜਦੋਂ ਸਨੇਹਾ ਵੀ ਕੈਮਰੇ ਸਾਹਮਣੇ ਆਈ। ਸਨੇਹਾ ਨੇ ਸਾਫ਼ ਕਿਹਾ, ਕਈ ਗੱਲਾਂ ਲੁਕਾਈਆਂ ਗਈਆਂ ਨੇ। ਉਸ ਨੇ ਇਹ ਵੀ ਦੱਸਿਆ ਕਿ ਸਾਰਾ ਦੋਸ਼ ਉਸ ਉੱਤੇ ਪਾ ਦਿੱਤਾ ਗਿਆ, ਜਦੋਂ ਕਿ ਹਕੀਕਤ ਕੁਝ ਹੋਰ ਸੀ। ਬਾਅਦ ਵਿੱਚ kimmi ਵੱਲੋਂ ਸਨੇਹਾ ਤੋਂ ਮਾਫੀ ਮੰਗਣ ਦੀ ਗੱਲ ਵੀ ਸਾਹਮਣੇ ਆਈ, ਜਿਸ ਵਿੱਚ ਕਿਹਾ ਗਿਆ ਕਿ ਕੁਝ ਗੱਲਾਂ ਆਪਣੀ ਰਜ਼ਾਮੰਦੀ ਨਾਲ ਹੋਈਆਂ ਸਨ। ਹੁਣ ਇਸ ਮਾਮਲੇ ਵਿੱਚ ਸਾਬੀ ਨਾਮ ਦੇ ਮੁੰਡੇ ਦੀ ਚਰਚਾ ਹੋ ਰਹੀ ਹੈ, ਜਿਸ ਨਾਲ kimmi ਵੱਲੋਂ ਉਸ ਰਾਤ ਹੋਟਲ ਵਿੱਚ ਰਹਿਣ ਦੀ ਗੱਲ ਕਰੀ ਜਾ ਰਹੀ ਸੀ। ਨਾਲ ਹੀ ਬਰਮਾ, ਜੋ pawan ਦਾ ਦੋਸਤ ਦੱਸਿਆ ਜਾ ਰਿਹਾ ਹੈ, ਉਸ ਨਾਲ ਵੀ ਗੱਲਬਾਤ ਦੀ ਚਰਚਾ ਹੈ। ਕਾਲ ਰਿਕਾਰਡਿੰਗਾਂ ਵਿੱਚ ਇਹਨਾਂ ਦੋਨਾਂ ਨਾਮਾਂ ਦਾ ਜ਼ਿਕਰ ਮਾਮਲੇ ਨੂੰ ਹੋਰ ਵੀ ਗੁੰਝਲਦਾਰ ਬਣਾ ਰਿਹਾ ਹੈ। Freshi Canadian ਨਾਲ ਹੋਈ ਕਾਲ ਵਿੱਚ kimmi ਵੱਲੋਂ ਵੀ ਕਿਹਾ ਗਿਆ, ਉਹ ਹੁਣ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਲੋਕ ਆਪਣੀ ਆਪਣੀ ਸੋਚ ਅਨੁਸਾਰ ਨਤੀਜੇ ਕੱਢ ਰਹੇ ਨੇ। ਦੋਸਤੋ, ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਰਹੇ, ਨਾ ਹੀ ਕਿਸੇ ਨੂੰ ਕਲੀਨ ਚਿੱਟ ਦੇ ਰਹੇ ਹਾਂ, ਪਰ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਤੇ ਆਈ ਨਵੀਂ ਚੈਟ ਨੇ ਪਹਿਲਾਂ ਲਗਾਏ ਦੋਸ਼ਾਂ ਉੱਤੇ ਕਈ ਸਵਾਲ ਖੜੇ ਕਰ ਦਿੱਤੇ ਨੇ।
8 ਸਾਲਾਂ ਦਾ ਰਿਸ਼ਤਾ ਇਸ ਤਰ੍ਹਾਂ ਖਤਮ ਹੋਣਾ ਕਿਸੇ ਲਈ ਵੀ ਆਸਾਨ ਨਹੀਂ, ਪਰ ਸੱਚ ਇਹ ਹੈ ਕਿ ਹਰ ਕਹਾਣੀ ਦੇ ਦੋ ਪਾਸੇ ਹੁੰਦੇ ਨੇ। ਤੁਹਾਡੇ ਖਿਆਲ ਵਿੱਚ ਕੌਣ ਸਹੀ ਹੈ? ਕਿ ਨਵੀਂ ਵਾਇਰਲ ਚੈਟ ਸੱਚ ਬਿਆਨ ਕਰਦੀ ਹੈ ਜਾਂ ਹਾਲੇ ਵੀ ਕਈ ਗੱਲਾਂ ਸਾਹਮਣੇ ਆਉਣੀਆਂ ਬਾਕੀ ਨੇ? ਆਪਣੇ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਵੀਡੀਓ ਪਸੰਦ ਆਏ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।